ਨਹੀਂ, ਕੈਮਰਾ ਨਾ ਫੜੋ, ਮੈਂ ਪੱਤਰਕਾਰ ਹਾਂ, ਕੈਮਰਾ ਨਾ ਫੜੋ।
ਥੱਲੇ ਕਰ ਪਹਿਲਾਂ ਤਾਂ ਇਹਨੂੰ ਗੱਲ ਕਰਾਂ। ਪੱਤਰਕਾਰ ਹੈ, ਮੇਰੀ ਗੱਲ ਤਾਂ ਸੁਣਨਾ।
ਤੁਸੀਂ ਦੱਸੋ ਕਿ
ਆਪਾਂ ਰੋਟੀ ਖਾ ਕੇ ਆਉਂਦੇ ਆ ਕਿ ਬੰਦਾ ਸ਼ਰਾਬ ਪੀ ਕੇ ਗੱਡੀ ਦੇ ਵਿੱਚ ਵੱਜ ਗਿਆ।
ਤੁਸੀਂ ਸਹੀ ਹੋ?
ਹਾਂ, ਇਹ ਗੱਡੀ ਖਿਲਾਤੀ ਆ।
ਤੁਹਾਡਾ ਇਹ ਇੱਥੇ ਲੋਕ ਮੰਗ ਕਰ ਰਹੇ ਨੇ ਤੁਹਾਡਾ ਮੈਡੀਕਲ ਕਰਾਇਆ ਜਾਵੇ ਕਹਿੰਦੇ।
ਆਹ ਗੱਡੀ ਕਰਾ ਲਓ, ਕਰਾ ਲਓ।
ਕਹਿ ਰਹੇ ਕਿ ਦਵਾ ਸ਼ਰਾਬ ਪੀਤੀ ਤੁਹਾਡੀ।
ਕਿਹੜੇ ਬੰਦੇ ਨੇ ਪੀਤੀ? ਕੋਈ ਬੰਦਾ ਚੱਲ ਜੇ ਕਰੇ ਵੀ ਆਨੇ ਪੀਤੀ।
ਤੇ ਉਹ ਦੇਖੋ, ਉਹ ਖੜ੍ਹ ਨਹੀਂ ਹੋ ਰਿਹਾ ਤੁਹਾਡੇ ਨਾਲ ਦੇ ਬੰਦੇ ਤੋਂ, ਕੌਣ ਨੇ ਜੀ?
ਕਿਹੜਾ ਉਹ ਤੇ ਹਾਰਟ ਦਾ ਮਰੀਜ਼, ਉਹ ਨਸ਼ਾ ਨੁਸ਼ਾ ਕੀਤਾ ਸੀ, ਸਿੱਧਾ ਗੱਡੀ 'ਚ ਵੱਜਾ, ਆਪਾਂ ਗੱਡੀ ਸਾਈਡ ਤੇ ਲਾਈ।
ਨਹੀਂ ਬਾਈ, ਤੁਹਾਡਾ ਜ਼ਿਲ੍ਹਾ ਅੰਮ੍ਰਿਤਸਰ ਹੈ, ਤੁਸੀਂ ਇੱਧਰ ਕੀ ਕਰਦੇ ਜੀ?
ਮੇਰਾ ਫੋਨ ਕੱਟ ਕੇ ਗੱਲ ਕਰਨਾ ਮੇਰੇ ਕੋਲ ਆ।
ਨਹੀਂ, ਤੁਸੀਂ ਕਿਹੜੀ ਡਿਊਟੀ, ਸਪੈਸ਼ਲ ਡਿਊਟੀ ਕਿਹੜੀ ਲੱਗੀ ਤੁਹਾਡੀ?
ਇਹ ਕੀ ਜੁਰਮ ਗੱਲ ਹੈ?
ਨਹੀਂ, ਐਕਸੀਡੈਂਟ ਹੋਇਆ ਜੁਰਮ ਨਹੀਂ?
ਨਹੀਂ, ਜੁਰਮ ਨਹੀਂ।
ਐਕਸੀਡੈਂਟ ਕੋਈ ਜੁਰਮ ਨਹੀਂ ਮੰਨਦੇ ਤੁਸੀਂ?
ਹਾਂ, ਦੱਸ।
ਬਾਈ ਜੀ, ਉਹ ਐਕਸੀਡੈਂਟ ਤੋਂ ਬਾਅਦ ਤੁਸੀਂ ਫੇਰ ਸ਼ਰਾਬ ਲੈ ਲਈ ਹੁਣ ਜੀ। ਨਹੀਂ, ਅੰਮ੍ਰਿਤਸਰ ਤੋਂ ਤੁਹਾਡੀ ਉਰੇ ਡਿਊਟੀ ਲਾਈ ਆ ਪਰ ਦੋਸ਼ੀ ਫੜਨ ਲਈ, ਪਰ ਤੁਸੀਂ ਸ਼ਰਾਬ ਪੀ ਰਹੇ ਹੋ।
ਕੁਛ ਨਹੀਂ। ਨਹੀਂ, ਮੈਂ ਕੋਈ ਸ਼ਰਾਬ ਪੀਂਦਾ? ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ ਸ਼ਰਾਬ।
ਹਾਂਜੀ, ਨਹੀਂ
ਠੇਕਾ ਠੇਕਾ ਨਾ, ਇਹਦੇ ਵਿੱਚ ਮੈਂ ਟੈਕਸ ਦਿੱਤਾ।
ਬਾਈ ਜੀ, ਇੰਨੀ ਸ਼ਰਾਬ ਕਿਉਂ ਪੀਂਦੇ ਹੋ?
ਉਹ ਯਾਰ, ਅਸੀਂ ਡਿਊਟੀ ਨਹੀਂ ਕਰਦੇ। ਪੱਤਰਕਾਰ ਜਿੱਥੇ ਤੁਸੀਂ ਹੈਗੇ ਨਾ, ਉੱਥੇ ਤੱਕ ਰਹੋ। ਤੁਸੀਂ ਪੱਤਰਕਾਰ ਹੈ ਤਾਂ ਅਸੀਂ ਵੀ ਹੈਗੇ ਆ। ਸ਼੍ਰੀਮਾਨ ਜੀ, ਆਪਣੀ ਸਾਡੀ 25-26 ਸਾਲ ਦੀ ਸਰਵਿਸ ਹੋਈ ਹਨਾ, ਅਸੀਂ ਆਪਣੇ ਜਾ ਕੇ ਜਿਹੜੀ ਸਾਡਾ ਸਥਾਨ ਆ, ਉੱਥੇ ਪੀ ਸਕਦੇ ਆਪਾਂ।
ਹੁਣ ਕੱਢ ਗਾਲ, ਪਹਿਲਾਂ ਵੀ ਤਾਂ ਕੱਢਦਾ ਸੀ।
ਉਹ ਭਰਾ ਉਹ ਆ ਗਈ।
ਨਹੀਂ, ਤੁਸੀਂ ਕੱਢੀ ਨਹੀਂ ਗਾਲ ਇਹਨਾਂ ਨੂੰ। ਆ ਕੀ ਵਾ ਟਾਇਰ ਪੀ
ਖੜ ਦਿੱਤਾ ਹੁੰਦਾ ਨਹੀਂ, ਤੂੰ ਹਾਰਟ ਦਾ ਮਰੀਜ਼। ਉੱਪਰ ਤੈਨੂੰ ਅਸੀਂ ਪਿਆਰ ਨਾਲ ਗੱਲ ਕਰਦੇ, ਤੂੰ ਸਿਰ ਤੇ ਚੜੀ ਜਾਂਦਾ।
ਵੀਡੀਓ ਮੁੰਡੇ ਨੂੰ ਕਹਿੰਦਾ ਵੀ ਸੀਐਮ ਲੱਗਿਆ ਜਾਓ।
ਨਹੀਂ, ਗਾਲਾਂ ਕੱਢਦਾ ਉਹ ਫਿਰ ਹਾਰਟ ਦਾ ਮਰੀਜ਼।
ਉਹਨੂੰ ਫਿਰ ਬੁਲਾ ਲੈਂਦੇ ਨਾ।
ਜੇ ਉਹਨੇ ਸ੍ਰੀ ਸਾਹਿਬ ਨਾ ਪਾਇਆ ਹੋਇਆ ਤੇ ਫਿਰ ਜੋ ਸ਼ਰਤ ਫਿਰ ਸੁਣ, ਮੇਰੀ ਗੱਲ ਸੁਣ, ਤੁਸੀਂ ਸੁਣੇ ਜੇ ਮੇਰੀ ਉਹਨੇ ਅੰਮ੍ਰਿਤ ਛਕਿਆ ਹੋਏਗਾ।
ਫਿਰ ਭੱਜਿਆ ਨਹੀਂ, ਭੱਜਿਆ ਭੱਜਿਆ ਕਿਉਂ ਸੀ? ਜੇ ਗਲਤੀ ਤੁਹਾਡੀ ਆ, ਤੁਸੀਂ ਤਾਂ ਹੀ ਭੱਜੇ ਆ।
ਮੇਰੀ ਇੱਕ ਮਿੰਟ, ਅੰਮ੍ਰਿਤ ਛਕਿਆ ਹੋਏ, ਜੇ ਨਾ ਛਕਿਆ ਹੋਏ ਤਾਂ ਤੁਸੀਂ ਮੇਰੀ ਜੋ ਸਜ਼ਾ ਬਣਦੀ ਮੈਨੂੰ ਦਿਓ।
ਨਹੀਂ ਨਹੀਂ ਸਰ, ਦੇਖੋ ਤੁਹਾਡੀ ਗੱਲ ਇਹ ਆ, ਉਹ ਫਿਰ ਭੱਜਿਆ ਕਿਉਂ? ਜੇ ਗਲਤੀ ਤੁਹਾਡੀ ਆ, ਤਾਂ ਹੀ ਭੱਜਿਆ।
ਹਰ ਬੰਦਾ ਡਰ ਜਾਂਦਾ ਵੀ ਚਲੋ ਗੱਡੀ ਜਦੋਂ ਲੱਗੀ।
ਭੱਜਣ ਦੀ ਗਲਤੀ ਹੈ, ਭੱਜ ਉਹ ਨਹੀਂ ਗੱਲ।
ਹੁਣ ਆਹ ਬੰਦਾ ਹੀ ਵਿੱਚ ਤੁਸੀਂ ਕਹਿਣ ਦੇ ਵੀ ਉਹ ਗਾਲਾਂ ਕੱਢਣ ਡਿਆ, ਉਹੀ ਇਹਨਾਂ ਤੇ ਵੈਸੇ ਹਾਰਟ ਦਾ
ਸਰਦਾਰ ਬੰਦਾ ਖੜਦੇ ਨਹੀਂ ਜੀ।
ਹਾਂ,
ਮਰੀਜ਼ ਆ। ਕ੍ਰਿਸਮਸ ਕਰਾ ਦਿਓ, ਇਹ ਦੀ ਗਲਤੀ ਥੋੜਾ ਆ ਗਈ ਇਹ।
ਨਹੀਂ ਆਂਦੇ।
ਘੁਮਾ ਲਿਓ ਮੂੰਹ ਮਾੜਾ ਜਿਹਾ।
ਬਾਈ ਜੀ, ਕੀ ਨਾਮ ਤੁਹਾਡਾ ਜੀ?
ਹੈਲੋ, ਇੱਧਰ ਘੁਮਾ ਲਿਓ।
ਬਾਈ ਜੀ, ਕਿੱਥੇ ਹੈ ਡਿਊਟੀ ਆਪਣੀ?
ਉਹ ਯਾਰ, ਇੱਕ ਮਿੰਟ ਗੱਲ ਤਾਂ ਕਰ ਲਓ ਪਹਿਲਾਂ ਵੀ ਗੱਲ ਕੀ ਹੋਈ ਆ।
ਨਹੀਂ, ਤੁਸੀਂ ਪੰਜਾਬ ਪੁਲਿਸ ਚੋਂ ਤੁਸੀਂ?
ਨਹੀਂ, ਪਹਿਲਾਂ ਤੁਸੀਂ ਇਹ ਪੁੱਛੋ ਵੀ ਗੱਲ ਕੀ ਹੋਈ।
ਗੱਲ ਕੀ ਹੋਈ ਉਹ?
ਕੀ ਹੋਇਆ, ਕੀ ਹੋਇਆ, ਕੀ ਗੱਲ ਹੋਈ ਤੁਸੀਂ, ਕੀ ਗੱਲ ਹੋਈ ਬਾਈ, ਤੁਸੀਂ ਦੱਸਿਓ।
ਤੁਸੀਂ ਕਿਹੜੀ ਆ? ਇੱਕ ਮਿੰਟ, ਮੇਰੀ ਕਿੱਥਾਂ ਕਰ ਐਵੇਂ ਆਓ ਗੱਲਾਂ ਥੋੜਾ।
ਬਾਈ ਜੀ, ਨਾਮ ਕੀ ਹੈ ਤੁਹਾਡਾ?
ਇੱਧਰ ਘੁਮਾ ਲਓ ਜੀ, ਇੱਕ ਮਿੰਟ, ਇੱਧਰ ਘੁਮਾ ਲਓ ਗੱਡੀ, ਮੂੰਹ ਘੁਮਾ ਲਓ ਆਪਣਾ।
ਬਾਈ ਜੀ, ਡਿਊਟੀ ਕਿੱਥੇ ਹੈ ਆਪਣੀ? ਬਾਈ ਜੀ,
ਤੁਸੀਂ ਗੱਡੀ ਕਿਹਨੀ ਦੇਖਣ ਤੋਂ ਯਾਰ, ਇੱਕ ਮਿੰਟ ਗੱਲ ਤਾਂ ਸੁਣ ਲੈ ਵੀ ਕਿਹਦਾ ਕਸੂਰ ਕਿਹਦਾ ਕਿਹਦਾ।
ਬਾਈ ਜੀ, ਡਿਊਟੀ ਕਿੱਥੇ ਹੈ ਆਪਣੀ?
ਆਪਾਂ ਰੋਟੀ ਖਾ ਕੇ ਆਉਂਦੇ ਆ, ਉਹ ਵੀ ਆਪਣੇ ਇਹਦੇ ਰੌਂਗ ਸਾਈਡ ਆਉਂਦੇ ਸੀ।
ਹਾਂਜੀ,
ਇਹ ਕਹੋ ਦਾਰੂ ਪੀ ਕੇ ਆ ਰਹੇ ਆ।
ਹੋਈ ਕੀ ਹੈ ਬਾਈ ਜੀ? ਬਾਈ ਜੀ, ਗੱਲ ਕੀ ਹੋਈ ਹੈ ਜੀ?
ਆਪਾਂ ਰੋਟੀ ਖਾ ਕੇ ਆਉਂਦੇ ਆ, ਜਿਹੜੀ ਸਿੱਧੀ ਸਿੱਧੀ ਇੱਕ ਗੱਲ ਦੱਸ ਦਿੰਦੇ ਤੁਹਾਨੂੰ।
ਹਾਂ ਹਾਂਜੀ,
ਆਪਾਂ ਰੋਟੀ ਖਾ ਕੇ ਆਉਂਦੇ ਆ, ਉਹ ਬੰਦਾ ਰੌਂਗ ਸਾਈਡ ਤੇ ਆਉਣ ਡਿਆ ਸੀ, ਹੋ ਸਕਿਆ ਨਸ਼ਾ ਨੁਸ਼ਾ ਕੀਤਾ।
ਨਹੀਂ, ਰੌਂਗ ਸਾਈਡ ਤੇ ਆ ਰਿਹਾ ਸੀ।
ਇੱਕ ਮਿੰਟ ਮੇਰਾ ਵੀ ਦੇਖ, ਉਹ ਨਸ਼ਾ ਨੁਸ਼ਾ ਕੀਤਾ ਸੀ, ਸਿੱਧਾ ਗੱਡੀ 'ਚ ਵੱਜਾ, ਆਪਾਂ ਗੱਡੀ ਸਾਈਡ ਤੇ ਲੈ ਲਈ।
ਨਹੀਂ, ਗੱਡੀ ਆਪਣੀ 'ਚ ਵੱਜਿਆ ਜੀ?
ਨਹੀਂ, ਮੇਰੀ ਗੱਡੀ 'ਚ ਵੱਜਾ।
ਤੇ ਉਹ ਕਿੰਨੇ ਟਾਈਮ ਦਾ ਉੱਥੇ ਪਿਆ ਹੋਇਆ, ਉਹਨੂੰ ਕੋਈ ਲਿਜਾਣ ਦੀ ਕੋਸ਼ਿਸ਼ ਕੀਤੀ?
ਲਿਜਾਣ ਦਾ ਤੇ ਇਹਨਾਂ ਨੇ ਮੌਕਾ ਨਹੀਂ ਦੇਣ ਦੇ।
ਤੁਸੀਂ ਡਿਊਟੀ ਕਿੱਥੇ ਤੁਹਾਡੀ?
ਅਸੀਂ ਤਾਂ ਕਹਿ ਰਹੇ ਹਾਂ ਤੁਹਾਨੂੰ।
ਡਿਊਟੀ ਤੇ ਇਹ ਪੰਜਾਬ ਪੂਰੇ ਦੇ ਵਿੱਚ ਮਾਂ ਸਾਡੀ ਟੀਮਾਂ ਬਣੀਆਂ ਨੇ, ARP team ਪੂਰੇ ਪੰਜਾਬ ਦੇ ਵਿੱਚ, ਆਪਾਂ ਪੰਜਾਬ ਪੁਲਿਸ ਦਾ ਤੇ ਆਪਾਂ ਪੂਰੇ ਪੰਜਾਬ 'ਚ ਘੁੰਮਦੇ।
ਨਹੀਂ, ਹਾਂਜੀ, ਨਹੀਂ ਤੁਹਾਡਾ ਮਹਿਕਮਾ ਕਿਹੜਾ, ਕਿਹੜਾ ਡਿਪਾਰਟਮੈਂਟ ਕਿਹੜਾ ਤੁਹਾਡਾ? ਤੇ ਰੈਂਕ ਕੀ ਹੈ? ਰੈਂਕ ਤੁਹਾਡਾ ਰੈਂਕ ਕੀ ਆ?
ਰੈਂਕ ਮੈਂ ਐਸਆਈ ਆ।
ਤੇ ਪੋਸਟਿੰਗ ਕਿਹੜੇ ਜ਼ਿਲ੍ਹੇ 'ਚ ਆ?
ਪੋਸਟਿੰਗ ਸਾਡੀ ਕਿਸੇ ਚਲੇ ਨਹੀਂ ਹੁੰਦੀ ਸਾਡੀ।
ਬੈਲਟ ਨੰਬਰ ਕਿੰਨਾ ਤੁਹਾਡਾ?
ਉਹ ਤੁਸੀਂ ਛੱਡੋ ਨਾ, ਪਹਿਲਾਂ ਗੱਲ ਮੇਰੇ ਨਾਲ, ਮੇਰੀ ਗੱਲ ਸੁਣੋ ਤੁਸੀਂ, ਮੇਰੀ ਗੱਲ ਤੇ ਸੁਣੋ ਕਿ ਗਲਤੀ ਕਿਹਦੀ ਹੈ?
ਨਹੀਂ, ਬੈਲਟ ਨੰਬਰ ਕਿੰਨਾ ਤੁਹਾਡਾ ਜੀ? ਨਹੀਂ, ਸੀਐਮ ਸਾਹਿਬ ਨੇ ਤਾਂ ਸੜਕ ਸੁਰੱਖਿਆ ਫੋਰਸ ਬਣਾਈ ਆ ਪੁਲਿਸ ਵਾਲਿਆਂ ਦੀ।
ਨਹੀਂ, ਉਹ ਵੱਖਰੀ ਹੈ।
ਨਹੀਂ ਤੇ ਤੁਸੀਂ ਫਿਰ ਕਿਉਂ ਨਹੀਂ ਇਹਦੀ ਜਾਨ ਬਚਾ ਸਕੇ ਇਹਦੀ?
ਮੇਰੀ ਇੱਕ ਮਿੰਟ ਗੱਲ ਥੱਲੇ ਕਰ, ਮੈਂ ਤਾਂ ਹੀ ਗੱਲ ਕਰਨਾ।
ਨਹੀਂ, ਕੈਮਰਾ ਨਾ ਫੜੋ, ਮੈਂ ਪੱਤਰਕਾਰ ਹਾਂ, ਕੈਮਰਾ ਨਾ ਫੜੋ।
ਪੱਤਰਕਾਰ ਹੈ, ਮੇਰੀ ਗੱਲ ਤਾਂ ਸੁਣਨਾ ਕਿ ਆਪਾਂ ਰੋਟੀ ਖਾ ਕੇ ਆਉਂਦੇ ਹਾਂ ਕਿ ਬੰਦਾ ਸ਼ਰਾਬ ਪੀ ਕੇ ਗੱਡੀ ਦੇ ਵਿੱਚ ਵੱਜ ਗਿਆ।
ਤੇ ਦੱਸੋ ਤੁਸੀਂ, ਮੈਂ ਤੁਹਾਨੂੰ ਪੁੱਛ ਰਿਹਾ ਨਾ ਜੀ। ਤੁਸੀਂ ਸਹੀ ਹੋ?
ਹਾਂ, ਇਹ ਗੱਡੀ ਖਿਲਾਤੀ ਹੈ।
ਤੁਹਾਡਾ ਇਹ ਇੱਥੇ ਲੋਕ ਮੰਗ ਕਰ ਰਹੇ ਨੇ ਤੁਹਾਡਾ ਮੈਡੀਕਲ ਕਰਾਇਆ ਜਾਵੇ ਕਹਿੰਦੇ।
ਹਾਂ, ਆਹ ਗੱਡੀ ਕਰਾ ਲਓ, ਕਰਾ ਲਓ।
ਬਾਈ, ਤੁਹਾਡਾ ਜ਼ਿਲ੍ਹਾ ਅੰਮ੍ਰਿਤਸਰ ਆ, ਤੁਸੀਂ ਇੱਧਰ ਕੀ ਕਰਦੇ ਜੀ?
ਮੇਰਾ ਫੋਨ ਕੱਟ ਕੇ ਗੱਲ ਕਰਨਾ ਮੇਰੇ ਤੋਂ ਆ।
ਨਹੀਂ, ਤੁਸੀਂ ਕਿਹੜੀ ਡਿਊਟੀ, ਸਪੈਸ਼ਲ ਡਿਊਟੀ ਕਿਹੜੀ ਲੱਗੀ ਤੁਹਾਡੀ?
ਮੈਂ ਹਾਂ, ਤੂੰ ਗੱਲ ਕਰੀ ਕਰਨੇ ਆ ਜਿਹੜੀ ਗੱਲ ਕਰਨੀ।
ਨਹੀਂ ਜੀ, ਤੁਸੀਂ ਕਹਿ ਰਹੇ ਸੀ ਕਿ ਉਹ ਮੰਦਿਰ ਦੀ ਬੇਅਦਬੀ 'ਚ ਡਿਊਟੀ ਲੱਗੀ ਹੈ ਜੀ।
ਹਾਂ, ਤੇ ਅਸੀਂ ਰੋਟੀ ਖਾਣ ਗਏ ਹਾਂ ਆਪਾਂ ਖਾਣੇ ਨਹੀਂ, ਅਸੀਂ ਰੋਟੀ ਖਾਣ ਗਏ ਹਾਂ ਆਪਣੇ ਸਮਰਾਲਾ ਚੌਂਕ 'ਚ।
ਨਹੀਂ, ਡਿਊਟੀ ਕਿੱਥੇ ਲੱਗੀ ਤੁਹਾਡੀ? ਨਹੀਂ ਬਾਈ ਜੀ, ਮੈਂ ਤਾਂ ਇਹ ਕਹਿ ਰਿਹਾ ਕਿ ਅੰਮ੍ਰਿਤਸਰ ਨਹੀਂ, ਕਿਸ ਸੰਬੰਧ ਦੇ ਵਿੱਚ ਲੱਗੀ ਆ ਜ਼ਿਲ੍ਹੇ 'ਚ?
ਡਿਊਟੀ ਲੱਗੀ ਸਮਰਾਲੇ ਚੌਂਕ ਦੇ ਵਿੱਚ, ਜਿਹੜੀ ਆ ਬੇਅਦਬੀ ਹੋਈ ਹੈ ਆਪਣੇ ਮੰਦਰ ਦੇ ਸੰਬੰਧ ਵਿੱਚ।
ਤੇ ਉਹ ਤੁਸੀਂ ਫਿਰ ਡਿਊਟੀ ਲੱਗੀ ਆ ਤੁਹਾਡੀ, ਤੇ ਤੁਸੀਂ ਦੋਸ਼ੀ ਫੜਨੇ ਆ ਕਿ ਇੱਥੇ ਹਿੱਟ ਕਰਨੇ ਬੰਦੇ?
ਹਾਂ, ਨਹੀਂ, ਹਿੱਟ ਕਿਉਂ ਕਰਨਾ ਵੀ ਜਦੋਂ ਆਪਾਂ ਡਿਊਟੀ ਤੋਂ ਫਾਰਗ ਹੋ ਕੇ ਰੋਟੀ ਵੀ ਖਾਣੀ ਹੈ ਕਿ ਨਹੀਂ ਆਪਾਂ?
ਨਹੀਂ, ਉਹ ਕਹਿ ਰਹੇ ਕਿ ਦਵਾ ਸ਼ਰਾਬ ਪੀਤੀ ਤੁਹਾਡੀ।
ਕਿਹੜੇ ਬੰਦੇ ਨੇ ਪੀਤੀ? ਕੋਈ ਬੰਦਾ ਚੱਲ ਜੇ ਕਰੇ ਵੀ ਹਾਂਜੀ ਪੀਤੀ।
ਤੇ ਉਹ ਦੇਖੋ, ਉਹ ਖੜ੍ਹ ਨਹੀਂ ਹੋ ਰਿਹਾ ਤੁਹਾਡੇ ਨਾਲ ਦੇ ਬੰਦੇ, ਉਹ ਕੌਣ ਨੇ ਜੀ?
ਕਿਹੜਾ? ਉਹ ਤੇ ਹਾਰਟ ਦਾ ਮਰੀਜ਼ ਆ।
ਨਹੀਂ, ਮੈਂ ਹਾਰਟ ਦਾ ਮਰੀਜ਼ ਹੈ, ਕੌਣ ਨਾਲ ਤੁਹਾਡੇ?
ਉਹ ਐਸਆਈ ਉਹ ਵੀ
ਨਹੀਂ, ਫਿਰ ਉਹ ਡਿੱਗਦੇ ਪਏ ਨੇ, ਉਹਨੂੰ ਸੰਭਲ ਨਹੀਂ ਹੋ ਰਿਹਾ।
ਉਹਨੂੰ ਮਰੀਜ਼ ਆ ਉਹ ਹਾਰਟ ਦਾ। ਔਰ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਨਾ ਬਾਰ ਬਾਰ ਤੰਗ ਕਰੋ।
ਮੈਂ ਕੀ ਕੀਤਾ?
ਹਾਂਜੀ, ਤੁਸੀਂ ਗੱਡੀ 'ਚ ਸੀਗੇ?
ਉਹ ਨਹੀਂ, ਮੈਂ ਨਹੀਂ ਗੱਡੀ।
ਗੱਡੀ ਕੌਣ ਚਲਾਉਂਦਾ ਸੀਗਾ ਜੀ?
ਉਹ ਜਿਹੜੇ ਸਾਹਿਬ,
ਸਾਹਿਬ ਕਿਹੜੇ ਨੇ ਜੀ?
ਉਹ ਜਿਹੜੇ ਉਹ ਸਾਡੇ ਸਾਹਿਬ,
ਹਾਂਜੀ, ਕੀ ਨਾਮ ਕੀ ਹੈ ਜੀ?
ਤੁਸੀਂ ਦੱਸ ਦਿਓ ਕੋਈ
ਨਹੀਂ, ਤੁਹਾਡਾ ਐਕਸੀਡੈਂਟ ਕਿਵੇਂ ਹੋਇਆ? ਤੁਸੀਂ ਗੱਡੀ ਚਲਾਉਣ ਸੀ, ਤੁਹਾਨੂੰ ਹੋਸ਼ ਹੋਊਗੀ ਕੁਛ?
ਨਹੀਂ, ਐਸੀ ਸਾਨੂੰ ਨਹੀਂ ਪਤਾ।
ਹੋਸ਼ ਹੋਊ ਤੁਹਾਨੂੰ ਕੋਈ ਗੱਡੀ 'ਚ?
ਉਹ ਸਾਨੂੰ ਨਹੀਂ ਪਤਾ ਕੋਈ ਵੀ ਇਸ ਗੱਲ।
ਕੋਈ ਡਰਿੰਕ ਕੀਤੀ ਹੈ ਜੀ?
ਨਹੀਂ, ਕੋਈ ਨਹੀਂ ਲਿਖੇ ਤਾਂ ਬਹੁਤ ਬੋਲ ਹੀ ਰਹੇ ਹਾਂ।
ਨਹੀਂ, ਫਿਰ ਤੁਸੀਂ ਬੋਲ ਕਿਉਂ ਨਹੀਂ ਰਹੇ ਹੋਸ਼ 'ਚ? ਕੌਣ ਨੇ ਸਾਹਿਬ, ਕਿੱਥੇ ਤੈਨਾਤ ਨੇ ਉਹ?
ਨਹੀਂ, ਅਸੀਂ ਆਪਣੇ ਇਹ ਕੀ ਜੁਰਮ ਕਰ ਲਿਆ?
ਨਹੀਂ, ਐਕਸੀਡੈਂਟ ਹੋਇਆ ਜੁਰਮ ਨਹੀਂ?
ਨਹੀਂ, ਜੁਰਮ ਨਹੀਂ।
ਐਕਸੀਡੈਂਟ ਕੋਈ ਜੁਰਮ ਨਹੀਂ ਮੰਨਦੇ ਤੁਸੀਂ?
ਹਾਂ, ਦੱਸ ਤਾਂ ਤੁਸੀਂ ਉਹ ਦੱਸੋ ਕਿੱਥੇ ਆ ਜਿਹੜਾ ਕਿਹਾ ਜਿੰਨ ਮਾਰੀ ਵਿੱਚ।
ਕੌਣ ਜੀ? ਤੁਹਾਡੀ ਗੱਡੀ ਵੱਜੀ ਆ?
ਨਹੀਂ, ਵਿੱਚ ਮਰ ਗਿਆ ਜਿਹੜਾ ਬਚ ਗਿਆ।
ਤੁਹਾਡੀ ਗੱਡੀ ਤੁਸੀਂ ਤੈਨਾਤ ਕਿੱਥੇ ਹੋ?
ਉਹ ਕਿੱਥੇ ਗਿਆ? ਨਹੀਂ, ਮੇਰੀ ਗੱਲ ਸੁਣੋ ਸ਼੍ਰੀਮਾਨ ਜੀ, ਉਹ ਦੱਸੋ ਉਹ ਕਿੱਥੋਂ ਆ?
ਇਹ ਤੁਹਾਡੇ ਸਾਹਿਬ ਕਿੱਥੇ ਤੈਨਾਤ ਨੇ ਜੀ?
ਉਹ ਜਿਹੜਾ ਜਿਹਦੇ ਵਿੱਚ ਲੱਗੀ ਆ ਗੱਡੀ, ਉਹ ਤੁਸੀਂ ਦੱਸੋ ਕਿੱਥੇ ਆ?
ਤੁਹਾਡਾ ਬੈਲਟ ਨੰਬਰ ਕਿੰਨਾ ਜੀ?
ਨਹੀਂ, ਆਪਾਂ ਛੱਡੋ, ਬੈਠ ਛੱਡੋ।
ਜ਼ਿਲ੍ਹਾ ਕਿਹੜਾ ਜੀ?
ਸਾਡਾ ਹੁਸ਼ਿਆਰਪੁਰ ਆ।
ਇੱਧਰ ਕੀ ਕਰਦੇ ਸੀ ਤੁਸੀਂ?
ਅਸੀਂ ਕੋਈ
ਹਾਂਜੀ, ਤੁਹਾਡੀ ਕੋਈ ਡਿਊਟੀ ਆ ਜਾਂ ਪਰਸਨਲ ਕੰਮ ਆਏ ਸੀ?
ਪਰਸਨਲ ਕੰਮ ਹੈ।
ਤੇ ਫਿਰ ਜਿਹੜੀ ਆ ਕਹਿੰਦੇ ਤੇਜ਼ ਰਫ਼ਤਾਰ ਸੀ ਗੱਡੀ ਦੀ ਬਹੁਤ ਇੱਥੇ।
ਮੈਨੂੰ ਨਹੀਂ ਪਤਾ ਇਸ ਬਾਰੇ।
ਨਹੀਂ, ਗੱਡੀ ਦੇ ਵਿੱਚ ਨਹੀਂ ਸੀ ਤੁਸੀਂ?
ਮੈਂ ਗੱਡੀ ਵਿੱਚ ਵੀ ਹੋਊਂਗਾ, ਨਾ ਵੀ ਹੋਊਗਾ।
ਲਿਓ ਬ੍ਰਦਰ ਜੀ, ਲਿਓ, ਫੜੋ। 10 ਦਾ ਪਕੜ ਪਹਿਲਾਂ।
ਕਿੰਨੇ ਦਾ?
260 रुपए, 210 दे, 50 रुपए वापसी दे दिए।
ਜੀ।
ਬਾਈ ਜੀ, ਉਹ ਐਕਸੀਡੈਂਟ ਤੋਂ ਬਾਅਦ ਤੁਸੀਂ ਫੇਰ ਸ਼ਰਾਬ ਲੈ ਲਈ ਹੁਣ ਜੀ, ਕੀ ਵਜ੍ਹਾ ਕੀ? ਹਾਂਜੀ।
ਤੁਸੀਂ ਵੀਡੀਓ ਕਿਉਂ ਬਣਾ ਨਾ?
ਨਹੀਂ, ਮੈਂ ਮੀਡੀਆ ਤੋਂ ਹਾਂ ਜੀ।
ਤੁਸੀਂ ਵੀਡੀਓ ਕਿਉਂ ਬਣਾਈ?
ਮੈਂ ਪੱਤਰਕਾਰ ਹਾਂ ਜੀ। ਹੁਣ ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ, ਤੁਹਾਡੇ ਤੇ ਪਹਿਲੇ ਇਲਜ਼ਾਮ ਲੱਗੇ ਨੇ ਸ਼ਰਾਬ ਪੀਣ ਦੇ, ਤੁਸੀਂ ਫੇਰ ਸ਼ਰਾਬ ਖਰੀਦ ਲਈ ਠੇਕੇ ਤੋਂ ਜੀ।
ਮੈਂ ਠੇਕੇ ਤੋਂ ਖਰੀਦ, ਮੈਂ ਟੈਕਸ ਦੇ ਕੇ।
ਹਾਂਜੀ।
ਟੈਕਸ ਦੇ ਕੇ ਖਰੀਦੀ।
ਨਹੀਂ, ਪਹਿਲਾਂ ਹੀ ਤੁਸੀਂ ਗੱਡੀ ਐਕਸੀਡੈਂਟ ਹੋ ਗਈ, ਹੋਰ ਸ਼ਰਾਬ ਪੀਣੀ ਹੈ ਜੀ?
ਮੈਂ ਕੋਈ ਟੈਕਸੀ ਆਪਣੇ ਦੂਏ ਕੋ ਹੋ ਤੋਂ ਬਾਅਦ।
ਹਾਂਜੀ। ਨਹੀਂ ਬਾਈ ਜੀ, ਇੰਨੀ ਸ਼ਰਾਬ ਕਿਉਂ ਪੀਂਦੇ ਹੋ?
ਉਹ ਯਾਰ, ਅਸੀਂ ਡਿਊਟੀ ਨਹੀਂ ਕਰਦੇ?
ਨਹੀਂ, ਡਿਊਟੀ ਦਾ
ਅਸੀਂ ਡਿਊਟੀ ਆਪਣੀ ਡਿਊਟੀ ਕਰਕੇ ਪੀਂਦੇ ਆ। ਆ ਤਾਂ ਫਿਰ ਤੁਸੀਂ ਦੱਸੋ, ਤੁਸੀਂ ਆਪਣੇ ਡਿਊਟੀ ਕਰਨ ਤੋਂ ਬਾਅਦ ਪੀਂਦੇ ਆ?
ਨਹੀਂ, ਪਰ ਹੁਣ ਨਹੀਂ, ਮੈਂ ਸ਼ਰਾਬ ਨਹੀਂ ਪੀਂਦਾ ਜੀ।
ਚਲੋ ਠੀਕ ਆ, ਓਕੇ।
ਨਹੀਂ ਯਾਰ, ਤੁਸੀਂ ਐਕਸੀਡੈਂਟ ਕਰਨ ਤੋਂ ਬਾਅਦ ਫੇਰ ਠੇਕੇ ਤੇ ਪਹੁੰਚ ਗਏ, ਬਿਲਕੁਲ ਹੀ ਤੁਸੀਂ ਤਾਂ ਬਿਲਕੁਲ ਇਹ ਜਿਹੜੀ ਹੈ ਲਾਪਰਵਾਹ ਨਹੀਂ ਹੈਗੇ ਆਪਾਂ ਇੰਨੇ ਆਪਣੀ ਡਿਊਟੀ ਦੇ ਪ੍ਰਤੀ ਵੀ ਦੇਖੋ।
ਮੈਂ ਯਾਰ ਮੈਂ ਯਾਰ
जो एक्सीडेंट है खतरनाक है उसका ये।
ਮੈਂ ਆ ਠੇਕੇ ਤੋਂ ਲਈ ਆ, ਮੈਂ ਆਪਣੇ ਟੈਕਸ ਦਿੱਤਾ ਨਾ। ਹਾਂ, ਮੈਂ 12-14 ਘੰਟੇ ਡਿਊਟੀ ਕੀਤੀ ਹੈ। ਡਿਊਟੀ ਕਰਨ ਤੋਂ ਬਾਅਦ ਮੈਂ ਲਈ ਆ, ਸਵੀਟ ਪੂਈ ਆ। ਮੈਨੂੰ ਜਦੋਂ ਮੇਰੀ ਲੋੜ ਜ਼ਰੂਰਤ ਪਈ, ਮੈਂ ਪੀਊਂਗਾ।
ਨਹੀਂ, ਸਰਕਾਰ ਨੇ ਤੁਹਾਡੀ ਡਿਊਟੀ ਲਾਈ ਆ
ਨਹੀਂ, ਸਰਕਾਰ ਨੇ ਡਿਊਟੀ ਜਿਹੜੀ ਲਾਈ ਆ, ਉਹ ਉਹਦੇ ਵਿੱਚ ਬਾਅਦ ਦੇ ਵਿੱਚ ਅਸੀਂ ਜੋ ਜੋ ਮਰਜ਼ੀ ਕਰ ਸਕਦੇ ਹਾਂ।
ਨਹੀਂ, ਉਹ ਬੇਅਦਬੀ
ਉਹ ਤਾਂ ਅਸੀਂ 15-15, 16-16 ਘੰਟੇ ਡਿਊਟੀ ਕਰਦੇ ਹਾਂ।
ਨਹੀਂ।
15-15। ਅੱਛਾ, ਤੁਸੀਂ ਕਦੀ ਉਹ ਅਸ਼ਰ ਟੱਪਿਆ ਵੀ ਇਹ ਪੁਲਿਸ ਜਿਹੜੀ ਹੈ 16 ਘੰਟੇ ਡਿਊਟੀ ਕਰਦੀ ਹੈ?
ਨਹੀਂ, ਤੁਸੀਂ ਦੱਸ ਦਿਓ ਸਾਡੇ ਚੈ
ਨਾ, ਤੁਸੀਂ ਮੈਨੂੰ ਦੱਸੋ।
फोर्स जब फोर्स जब करेंगे तो अक्सर।
ਤੁਸੀਂ ਵੀ ਹੈ ਨਾ। ਤੁਸੀਂ ਮੈਨੂੰ ਆ ਦੇਖੋ, ਠੇਕਾ ਠੇਕਾ ਨਾ, ਇਹਦੇ ਵਿੱਚ ਮੈਂ ਟੈਕਸ ਦਿੱਤਾ।
ਨਹੀਂ, ਤੁਹਾਡੀ ਗੱਡੀ ਨਾਲ ਹੁਣ ਐਕਸੀਡੈਂਟ ਹੋਇਆ ਜੀ, ਲੋਕਾਂ ਨੇ ਤੁਹਾਨੂੰ ਘੇਰਿਆ ਹੋਇਆ।
ਇਹਦੇ ਵਿੱਚ ਟੈਕਸ ਦਿੱਤਾ ਨਾ। ਨਹੀਂ, ਟੈਕਸ ਦਿੱਤਾ, ਮੈਂ ਨਹੀਂ ਮੰਨਦਾ ਮੈਂ ਵੀ ਸਾਡੀ ਗੱਡੀ ਨਾਲ ਟੈਕਸੀ ਰੇਟ ਹੋਇਆ। ਉਹ ਜਿਹੜਾ ਮਾਰ ਗਿਆ, ਮਾਰ ਗਿਆ। ਅੱਛਾ, ਉਹ ਮੈਨੂੰ ਦੱਸੋ ਕਿਹੜਾ ਬੰਦਾ ਮਾਰ ਗਿਆ?
ਨਹੀਂ, ਪਰ ਤੁਸੀਂ ਬਿਲਕੁਲ ਹੀ
ਨਹੀਂ, ਤੁਸੀਂ ਦੱਸੋ ਇਹਦੇ ਵਿੱਚ ਕੀ ਆ?
ਨਹੀਂ, ਤੁਸੀਂ ਬਿਲਕੁਲ ਹੀ ਸੰਵੇਦਨਸ਼ੀਲ ਨਹੀਂ ਹੈਗੇ ਮਾਮਲੇ ਨੂੰ।
ਨਹੀਂ, ਸ਼੍ਰੀਮਾਨ ਜੀ, ਸੰਵੇਦਨਸ਼ੀਲ ਕੀ ਹੋਇਆ? ਜੇ ਤੁਸੀਂ ਪੱਤਰਕਾਰ ਹੋ ਤਾਂ ਅਸੀਂ ਵੀ ਹੈਗੇ ਆ। ਸ਼੍ਰੀਮਾਨ ਜੀ, ਆਪਣੀ ਸਾਡੀ 25-26 ਸਾਲ ਦੀ ਸਰਵਿਸ ਹੋਈ ਹਨਾ, ਅਸੀਂ ਆਪਣੇ ਜਾ ਕੇ ਜਿਹੜੀ ਸਾਡਾ ਸਥਾਨ ਆ, ਉੱਥੇ ਪੀ ਸਕਦੇ ਹਾਂ ਆਪਾਂ।
ਨਹੀਂ, ਤੁਹਾਡੀ ਡਿਊਟੀ ਲਾਈ ਆ ਬੇਅਦ
ਹਾਂਜੀ, ਜ਼ਿਆਦਾ ਜ਼ਿਆਦਾ ਤੁਸੀਂ ਮੈਨੂੰ ਦੱਸੋ ਵੀ ਅਸੀਂ ਇਹ ਠੇਕੇ ਤੇ ਬੈਠ ਕੇ ਸ਼ਰਾਬ ਪੀਤੀ ਹੈ।
ਨਹੀਂ, ਤੁਸੀਂ ਹੁਣ ਤਾਂ ਐਕਸੀਡੈਂਟ ਕਰਕੇ ਆਏ ਹੋ ਜੀ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਦੱਸੋ ਮੈਨੂੰ ਮੈਂ ਠੇਕੇ ਤੇ ਬੈਠ ਕੇ ਸ਼ਰਾਬ ਪੀਤੀ?
ਤੁਸੀਂ ਐਕਸੀਡੈਂਟ ਕਰਕੇ ਆਏ ਹੋ ਗੱਡੀ ਨਾਲ।
ਨਹੀਂ, ਮੈਂ ਨਹੀਂ ਸਹੀ, ਮੈਂ ਡਰਾਈਵਰ ਹਾਂ, ਮੈਨੂੰ ਤਾਂ ਆਉਂਦੀ ਨਹੀਂ ਗੱਡੀ।
ਚਲੋ ਮੰਨ ਲਿਆ ਤੁਹਾਡੇ ਡਰਾਈਵਰ ਨੇ ਕੀਤਾ।
ਮੈਂ ਨਹੀਂ ਡਰਾਈਵਰ, ਮੈਨੂੰ ਨਹੀਂ ਗੱਡੀ ਆਉਂਦੀ।
ਨਹੀਂ ਪਰ
ਹਾਂ, ਇਹ ਪੱਤਰਕਾਰ ਜਿੱਥੇ ਤੁਸੀਂ ਹੈਗੇ ਨਾ, ਉੱਥੇ ਤੱਕ ਦੇ ਰਹੋ।
ਨਹੀਂ, ਤੁਸੀਂ ASI ਹੋ ਮਹਿਕਮੇ 'ਚ?
ਨਹੀਂ, ਮੈਂ ਨਹੀਂ ਕੁਛ ਵੀ।
ਨਹੀਂ, ਅੰਮ੍ਰਿਤਸਰ ਤੋਂ ਤੁਹਾਡੀ ਉਰੇ ਡਿਊਟੀ ਲਾਈ ਆ ਪਰ ਦੋਸ਼ੀ ਫੜਨ ਲਈ, ਪਰ ਤੁਸੀਂ ਸ਼ਰਾਬ ਪੀ ਰਹੇ ਹੋ।
ਹਾਂ, ਨਹੀਂ, ਮੈਂ ਕੋਈ ਸ਼ਰਾਬ ਪੀਂਦਾ? ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ ਸ਼ਰਾਬ।
ਹਾਂਜੀ। ਨਹੀਂ, ਤੁਸੀਂ ਬੇਅਦਬੀ ਦੇ ਦੋਸ਼ੀ ਫੜਨ ਲਈ ਉਰੇ ਆਏ ਹੋ, ਪਰ ਸ਼ਰਾਬ ਪੀ ਰਹੇ ਹੋ ਤੁਸੀਂ।
ਹਾਂ ਜੀ। ਮੈਂ ਨਹੀਂ ਪੀਂਦਾ।
ਨਹੀਂ, ਹੁਣ ਹੋਰ ਕਿਹਦੇ ਵਾਸਤੇ ਲਈ ਆ?
ਨਹੀਂ, ਹੁਣ ਤੁਸੀਂ ਕੈਮਰਾ ਲੈ ਕੇ ਕਿੱਥੋਂ ਭੇਜੋਗੇ? ਜਿੱਥੇ ਮਰਜ਼ੀ ਭੇਜ ਦਿਓ।
ਨਹੀਂ, ਤੁਸੀਂ ਸ਼ਰਾਬ ਕਾਹਦੇ ਵਾਸਤੇ?
ਨਾ, ਜਿੱਥੇ ਮਰਜ਼ੀ ਭੇਜ ਦਿਓ, ਇਹ ਕੋਈ ਨਹੀਂ।
ਨਹੀਂ, ਸੀਐਮ ਸਾਹਿਬ ਸਰਕਾਰ ਬਹੁਤ ਸਖਤ ਆ, ਤੁਹਾਡੇ ਤੇ ਐਕਸ਼ਨ।
ਨਾ, ਮੈਂ ਮੇਰੀ ਗੱਲ ਸੁਣੋ, ਜੇ ਤਾਂ ਮੈਂ ਭੁੱਕੀ ਪੀਤੀ ਆ, ਜੇ ਮੈਂ ਆਪਣੀ ਡਰੱਗਸ ਲਈ ਆ, ਜੇ ਮੈਂ ਕੁਝ ਹੋਰ ਆ, ਮੈਂ ਆਪਣੇ ਰੈਸਟ ਵਾਸਤੇ, ਮੈਂ ਆਪਣੇ ਦਿਮਾਗ ਮਨ ਨੂੰ ਰੈਸਟ ਵਾਸਤੇ, ਮੈਂ ਬਿਮਾਰ ਬੰਦਾ, ਮੈਂ ਲਈ ਆ।
ਨਹੀਂ, ਸਰਕਾਰ ਬਹੁਤ ਸਖਤ ਆ, ਤੁਹਾਡੇ ਤੇ ਐਕਸ਼ਨ ਲੈ ਸਕਦੀ ਹੈ
ਨਹੀਂ, ਉਹ ਤਾਂ ਹੈਗੀ ਆ, ਕੋਈ ਗੱਲ
ਜੀ। ਬਿਲਕੁਲ ਡਰ ਨਹੀਂ ਲੱਗਦਾ ਜੀ ਕਾਰਵਾਈ ਤੋਂ?
ਨਹੀਂ। ਕਰ ਲਓ ਅਜੇ ਡਰ ਡਰ। ਹੁਣ ਤੁਸੀਂ ਕੀ ਕਰੋ, ਮੈਨੂੰ ਸਸਪੈਂਡ ਕਰੋਗੇ?
ਨਹੀਂ, ਅਸੀਂ ਤਾਂ ਨਹੀਂ ਕਰ ਸਕਦੇ ਜੀ।
ਨਹੀਂ, ਤੁਸੀਂ ਸਸਪੈਂਡ ਕਰੋਗੇ?
ਨਹੀਂ, ਤੁਹਾਡੇ ਅਫਸਰ ਦੇਖਣਗੇ।
ਨਹੀਂ, ਤੁਸੀਂ ਬੈਠੇ ਨਾ, ਤੁਸੀਂ ਮੈਨੂੰ ਸਸਪੈਂਡ ਕਰੋਗੇ?
ਨਹੀਂ, ਤੁਹਾਡੇ ਅਫਸਰ ਦੇਖਣਗੇ ਜੀ ਕੀ ਕਰਨਾ।
ਨਹੀਂ, ਮੇਰੇ ਅਫਸਰ ਕੀ ਦੱਸਣਗੇ?
ਤੁਹਾਡਾ ਕੰਮ ਤਾਂ ਸਿਰਫ ਜਨਤਾ ਦੇ ਮੁੱਦੇ ਚੱਕਣ, ਤੁਸੀਂ ਐਕਸੀਡੈਂਟ ਕਰਕੇ ਆਏ ਹੋ।
ਉਹ ਸ਼੍ਰੀ ਮਾਂ ਜੀ ਜਾਂਦਾ, ਅਸੀਂ ਸਵੇਰ ਤੋਂ ਲੈ ਕੇ 14 ਘੰਟੇ, 15 ਘੰਟੇ ਆਪਣੇ ਡਿਊਟੀ ਕਰਦੇ ਹਾਂ, ਤੇ ਤੁਸੀਂ ਕਰਦੇ ਹੋ ਡਿਊਟੀ? ਨਹੀਂ, ਨਹੀਂ ਡਿਊਟੀ ਨਹੀਂ, ਤੁਸੀਂ ਕਰਦੇ ਨਹੀਂ ਡਿਊਟੀ?
ਨਹੀਂ, ਜੇ ਡਿਊਟੀ ਨਹੀਂ ਹੁੰਦੀ ਰਿਜ਼ਾਈਨ ਕਰ ਦਿਓ। ਕੀ ਪਤਾ ਤੁਹਾਡੇ ਨਾਲ ਵੱਧ ਹੋਵੇ ਸਾਡੀ, ਕੀ ਪਤਾ ਸਾਡੀ 18 ਘੰਟੇ ਹੋਵੇ।
ਤਾਂ ਤੁਸੀਂ ਟੈਕਸ ਦਿੰਦੇ ਹੋ? ਅਸੀਂ 90,000 ਰੁਪਈਆ, ਮੈਂ 90,000 ਰੁਪਈਆ ਟੈਕਸ ਦਿੱਤਾ ਸ਼੍ਰੀ ਮਾਨ ਜੀ।
ਤੇ ਟੈਕਸ
ਆ ਤੇ ਹੁਣ ਆ ਜਿਹੜਾ ਜੇ ਮੈਂ ਖਰੀਦੀ ਵੀ ਆ, ਉਹਦਾ ਮੈਂ ਟੈਕਸ ਦਿੱਤਾ।
ਜੇ ਟੈਕਸ ਦੇਣਾ ਸਰਕਾਰ।
ਜੇ ਮੈਂ ਟੈਕਸ ਦਿੱਤਾ, ਠੀਕ ਨਹੀਂ? ਜੇ ਮੈਂ ਭੁੱਕੀ ਖਰੀਦੀ ਆ, ਜੇ ਮੈਂ ਚਿੱਟਾ ਖਰੀਦਿਆ, ਤਾਂ ਮੈਨੂੰ ਦੱਸੋ ਤੁਸੀਂ।
ਚਿੱਟਾ ਖਰੀਦਦੇ ਤੁਸੀਂ ਜੀ?
ਚਿੱਟਾ ਤੁਸੀਂ ਮੈਨੂੰ ਦੱਸੋ, ਮੈਂ ਚਿੱਟਾ ਖਰੀਦਿਆ?
ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਜੀ।
ਤਾਂ ਫਿਰ ਤੁਸੀਂ ਦੱਸੋ ਨਾ, ਤੁਸੀਂ ਦੱਸੋ ਬਈ ਦਾਰੂ ਕੀ ਪੀਣੀ?
ਨਹੀਂ, ਦਾਰੂ ਜਿਹੜਾ
ਮੈਂ ਵਰਦੀ ਪਈ ਆ?
ਹੈ ਤਾਂ ਪੁਲਿਸ ਵਾਲੀ ਡਿਊਟੀ ਲੱਗੀ ਨਾ।
ਨਹੀਂ, ਮੈਂ ਪੁਲਿਸ ਵਾਲਾ ਹਾਂ ਮੈਂ, ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ।
ਐਕਸੀਡੈਂਟ ਹੋਇਆ ਤੁਹਾਡੀ ਗੱਡੀ ਨਾਲ ਨਾ, ਤੁਹਾਡੀ ਗੱਡੀ ਨਾਲ ਐਕਸੀਡੈਂਟ ਹੋਇਆ, ਬੰਦਾ ਸੀਰੀਅਸ ਆ ਜੀ,
ਮੇਰੀ ਗੱਲ ਸੁਣੋ, ਤੁਸੀਂ ਪੀਂਦੇ ਆ ਤਾਂ ਤੁਸੀਂ, ਮੇਰੀ ਗੱਲ ਸੁਣੋ ਸ਼੍ਰੀਮਾਨ ਜੀ, ਤੁਸੀਂ
ਲੋਕਾਂ ਨੇ ਤੁਹਾਨੂੰ ਘੇਰਿਆ ਹੋਇਆ ਉੱਥੇ, ਤੇ ਤੁਸੀਂ ਲੋਕਾਂ ਤੋਂ ਬਚ ਕੇ ਆ ਕੇ ਫੇਰ ਠੇਕੇ ਤੋਂ ਸ਼ਰਾਬ ਲੈਂਦੇ ਹੋ।
ਪੀਂਦੇ ਹੋ ਤਾਂ ਤੁਸੀਂ ਟੈਕਸ ਦਿੰਦੇ ਹੋ ਆਪਣੇ ਦੂਆ ਤੋਂ।
ਨਹੀਂ, ਮੇਰਾ ਸਵਾਲ ਤਾਂ ਇਹ ਆ ਜੀ ਵੀ ਹਾਲਾਤ ਜਿਹੜੇ ਨੇ, ਜਿਹੜੇ ਇਸ ਟਾਈਮ ਹਾਲਾਤ ਬਣੇ ਨੇ ਤੁਹਾਡੇ,
ਤੁਸੀਂ ਮੀਡੀਆ, ਤੁਸੀਂ ਮੀਡੀਆ, ਉਹ ਸ਼੍ਰੀਮਾਨ ਜੀ, ਤੁਸੀਂ ਆਪਣੇ ਮੂੜੀ ਆਪਣੀ ਮੀਡੀਆ ਬਣਾਉਂਦੇ ਆ।
ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਹਾਲਾਤਾਂ 'ਚ ਤੁਸੀਂ ਖਰੀਦਣ ਆਏ ਹੋ, ਕੀ ਜਾਇਜ਼ ਆ? ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ, ਲੋਕ ਵਿਰੋਧ ਕਰ ਰਹੇ ਆ, ਤੁਸੀਂ ਫੇਰ ਸ਼ਰਾਬ ਲੈ ਰਹੇ ਹੋ।
ਅਸੀਂ ਬੈਠੇ ਆ, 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 ਅਸੀਂ ਬੈਠੇ ਆ।
ਤੁਸੀਂ ਸ਼ਰੇਆਮ ਫੇਰ ਸ਼ਰਾਬ ਲੈ ਰਹੇ ਹੋ, ਤੁਹਾਨੂੰ ਬਿਲਕੁਲ ਡਰ ਨਹੀਂ ਹੈਗਾ?
ਸਾਨੂੰ ਕੋਈ ਡਰ ਨਹੀਂ ਆ, ਅਸੀਂ ਆਪਣੇ ਟੈਕਸ ਦਿੱਤਾ ਗੌਰਮੈਂਟ ਦੇ ਟੈਕਸ ਦੇ ਫਿਰ ਅਸੀਂ ਆਪਣੇ ਲਈ ਆ, ਜਦੋਂ ਆਪਣੇ ਰੂਹ ਕਰੂਗੀ, ਆਪਣੇ ਜੋ ਸੋਨਾ ਹੋਊ ਆਪਣੇ ਕਰ ਲਵਾਂਗੇ।